ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਨਵੀਂ ਵੀਡੀਓ ਲੈ ਕੇ ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਹਾਂ ਜੀ, ਤੇ ਤੁਸੀਂ ਦੇਖ ਰਹੇ ਹੋ active avtar YouTube channel। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਤੁਹਾਨੂੰ ਦੱਸਾਂਗੇ GurudwaraMehdiana Sahib ਦਾ ਪੂਰਾ ਇਤਿਹਾਸ ਤੇ ਸਾਰਾ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ। ਤੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਆ ਜਿਹੜਾ ਉਹ ਪਤਾ ਚੱਲ ਸਕੇ। ਗੁਰਦੁਆਰਾ ਸਾਹਿਬ ਬਹੁਤ ਸਿੱਖ ਸੰਗਤ ਆਉਂਦੀ ਆ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਰਾ ਇਤਿਹਾਸ ਆ ਜਿਹੜਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਆਓ ਜੀ, ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆਓ ਜੀ, ਸਭ ਤੋਂ ਪਹਿਲਾਂ ਤੁਸੀਂ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਸਾਹਮਣੇ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਆ ਜੀ, ਤੇ ਇੱਧਰ ਆ ਜਿਹੜਾ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਲਈ ਖਾਸ ਆ ਕਿਉਂਕਿ ਇਸ ਜਗ੍ਹਾ ਤੇ ਪੂਰਾ ਸਿੱਖ ਇਤਿਹਾਸ ਆ ਜਿਹੜਾ ਉਹ ਬੁੱਤਾਂ ਦੇ ਰੂਪ ਦੇ ਵਿੱਚ ਜਿਹੜਾ ਬਣਾਇਆ ਹੋਇਆ ਵਾ। ਆਹ ਸਾਹਮਣੇ ਦੇਖੋ ਤੁਸੀਂ ਜੱਸਾ ਸਿੰਘ ਆਹਲੂਵਾਲੀਆ, ਜਿਹੜੇ ਕਿ ਆਪਣੇ ਘੋੜੇ ਤੇ ਸਵਾਰ ਨੇ ਇਸ ਵਕਤ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਹੈਗਾ ਜੀ ਸਾਮ ਸਿੰਘ ਜੀ ਅਟਾਰੀ, ਉਹਨਾਂ ਦਾ ਬੁੱਤ ਆ ਜਿਹੜਾ ਇੱਥੇ ਬਣਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ, ਤੇ ਇਹਨਾਂ ਦਾ ਇਤਿਹਾਸ ਆ ਜਿਹੜਾ ਇੱਥੇ ਸਾਰਾ ਕੁਝ ਲਿਖਿਆ ਹੋਇਆ, ਦਰਦ ਕਹਾਣੀ ਇਹਨਾਂ ਦੀ। ਤੇ ਫਿਰ ਹੈਗਾ ਜੀ ਮਹਾਰਾਜਾ ਰਣਜੀਤ ਸਿੰਘ, ਉਹ ਘੋੜੇ ਤੇ ਸਵਾਰ ਨੇ ਤੇ ਮਹਾਰਾਜਾ ਰਣਜੀਤ ਸਿੰਘ ਦੀ ਧਾਕ ਬਿਠਾਈ, ਮੇਰੀ ਹੈ ਸਿੱਖ ਰਾਜ ਦਾ ਇਹੀ ਧੰਨ ਕਮਾਈ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ ਇੱਧਰ ਸਾਹਮਣੇ। ਤੇ ਦੂਸਰੇ ਪਾਸੇ ਸਰਦਾਰ ਹਰੀ ਸਿੰਘ ਨਲੂਆ ਜੀ, ਜਿਹੜੇ ਕਿ ਜਾ ਕੰਧ ਕਿਲੇ ਜਮਰੌਦ ਦੀ ਇੱਕ ਢਹਿ ਗਈ ਬਾਹੀ, ਫਿਰ ਚੜ੍ਹਿਆ ਵੀਰ ਬਸੌਰ ਤੇ ਕਰ ਬਾਹੋ ਦਾਹੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਹੈਗਾ ਅਕਾਲੀ ਫੂਲਾ ਸਿੰਘ ਜੀ, ਨਿਹੰਗ ਸਿੰਘ, ਉਹਨਾਂ ਦਾ ਬੁੱਤ ਆ ਜਿਹੜਾ ਉਹ ਬਣਿਆ ਹੋਇਆ। ਤੇ ਉਸ ਤੋਂ ਅੱਗੇ ਜੇਕਰ ਆਪਾਂ ਦੇਖੀਏ ਤਾਂ ਇਹ ਹੈਗੇ ਆ ਸਰਦਾਰ ਬਘੇਲ ਸਿੰਘ ਜੀ, ਉਹਨਾਂ ਦਾ ਬੁੱਤ ਆ ਜਿਹੜਾ ਇੱਥੇ ਸਥਾਪਿਤ ਕੀਤਾ ਗਿਆ। ਤੇ ਹੁਣ ਆਪਾਂ ਤੁਹਾਨੂੰ ਸਾਰਾ ਅੱਗੇ ਜਿਹੜਾ ਉਹ ਇਤਿਹਾਸ ਆ ਦਿਖਾਉਂਦੇ ਜਾਣਾ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜਿਹੜਾ ਬਣੇ ਰਹਿਣਾ। ਲਓ ਜੀ, ਆਹ ਸਾਹਮਣੇ ਆ ਜਿਹੜਾ ਬੰਦਾ ਸਿੰਘ ਬਹਾਦਰ, ਜਿਹੜੇ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਸਾਹਿਬ ਤੋਂ ਬੰਦਾ ਸਿੰਘ ਬਹਾਦਰ ਨੂੰ ਅਤੇ ਪੰਜ ਬਾਬਾ ਵਿਨੋਦ ਸਿੰਘ ਜੀ, ਭਾਈ ਕਾਹਨ ਸਿੰਘ ਜੀ, ਭਾਈ ਬਾਜ ਸਿੰਘ ਜੀ, ਭਾਈ ਰਾਮ ਸਿੰਘ ਜੀ ਤੇ ਭਾਈ ਵਿਜੇ ਸਿੰਘ ਜੀ ਨੂੰ ਥਾਪਣਾ ਦੇ ਕੇ ਪੰਜਾਬ ਵੱਲ ਤੋਰਿਆ ਸੀਗਾ। ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ ਸੀ, ਉਹ ਆਪਾਂ ਸਾਰਿਆਂ ਨੂੰ ਇਤਿਹਾਸ ਉਹਦੇ ਬਾਰੇ ਪਤਾ ਹੀ ਹੈ ਜੀ। ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਜਿਹੜਾ ਇੱਥੇ ਬੁੱਤ ਆ ਉਹ ਬਣਾਇਆ ਗਿਆ। ਲੜਦਾ ਲੜਦਾ ਸੂਰਮਾ ਗੁਰਪੂਰੀ ਸਿਧਾਇਆ, ਧੰਨ ਬਾਬਾ ਦੀਪ ਸਿੰਘ ਜਿਉਣੀ ਦਾ ਜਾਇਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਫੱਖਸੀਅਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਜ਼ਾਲਮ। ਆਹ ਦੇਖੋ ਜੀ, ਜ਼ਾਲਮ ਜਲਾਦ ਤਸੀਹੇ ਦੇਖ ਰਹੇ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਜਿਹੜਾ ਉਹਨਾਂ ਦਾ ਮਾਸ ਆ ਜਿਹੜਾ ਉਹ ਨੋਚਿਆ ਜਾ ਰਿਹਾ ਤੇ ਸਾਹਮਣੇ ਉਹਨਾਂ ਦਾ ਬੱਚਾ ਜਿਹੜਾ ਉਹ ਸ਼ਹੀਦ ਕੀਤਾ ਜਾ ਰਿਹਾ। ਤੇ ਬਾਕੀ ਜਿਹੜੇ ਸਿੱਖ ਆ ਜਿੰਨੇ ਵੀ ਆ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਜਿਹੜੇ ਇੱਥੇ ਜਗ੍ਹਾ ਬਣੀ ਹੋਈ ਆ ਸਿੱਖ ਇਤਿਹਾਸ ਨਾਲ ਸੰਬੰਧਿਤ। ਤੇ ਸਾਹਮਣੇ ਆ ਜਿਹੜਾ ਜੀ ਸੁਬੇਗ ਸਿੰਘ ਜੀ, ਸ਼ਾਹਬਾਜ਼ ਸਿੰਘ ਜੀ, ਜਿਹੜੇ ਕਿ ਚਰਖੜੀਆਂ ਤੇ ਜਿਹੜੇ ਉਹ ਚੀਰੇ ਗਏ ਆ। ਦੇਖੋ ਤੁਸੀਂ, ਪਿਓ ਪੁੱਤ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਨੂੰ ਕਤਲਗਾਹ ਦੇ ਵਿੱਚ ਹੈ ਬੰਨ੍ਹ ਲਿਆ ਦਾ। ਘੜੀ ਕਹਿਰ ਦੀ ਇਹ ਦਰਦਨਾਕ ਸਾਕਾ ਦਰਦਾਂ ਵਾਲਿਆਂ ਤੋਂ ਦੁਖੀ ਨਹੀਂ ਜਾਂਦਾ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਚਰਖੜੀਆਂ ਤੇ ਚਾੜ੍ਹੇ ਗਏ ਆ ਸਿੱਖ। ਤੇ ਇੱਧਰ ਭਾਈ ਤਾਰੂ ਸਿੰਘ ਜੀ, ਭਾਈ ਤਾਰੂ ਸਿੰਘ ਜੀ ਆ ਜਿਹੜਾ ਉਹਨਾਂ ਦਾ ਖੋਪਰਾ ਲਾਹਿਆ ਗਿਆ ਸੀ। ਦੇਖੋ ਜ਼ਾਲਮਾਂ ਵੱਲੋਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਹੈਗਾ ਸਰਦਾਰ ਮਹਿਤਾਬ ਸਿੰਘ ਜੀ ਮੀਰਾਂ ਕੋਟੀਆਂ, ਦੋਵੇਂ ਸੂਰਮੇ ਸਰਦਾਰ ਨੇ ਯੋਧੇ ਬਲਕਾਰੀ, ਬੀਕਾਨੇਰ 'ਚ ਇਹਨਾਂ ਨੂੰ ਗੱਲ ਪੁੱਜੀ ਸਾਰੀ। ਲਓ ਜੀ, ਇੱਧਰ ਹੈਗਾ ਸਰਦਾਰ ਸੁੱਖਾ ਸਿੰਘ ਜੀ, ਮਾੜੀ ਕੰਬੋਕੀ ਵਾਲਾ, ਇੱਧਰ ਇਹਨਾਂ ਦਾ ਬੁੱਤ ਸਥਾਪਿਤ ਕੀਤਾ ਗਿਆ ਜੀ। ਇਹ ਸਾਰਾ ਸਿੱਖ ਇਤਿਹਾਸ ਆ ਜਿਹੜਾ ਉਹ ਇੱਧਰ ਦੱਸਿਆ ਹੋਇਆ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਸਰੇ ਪਾਸੇ, ਤੇ ਉੱਧਰ ਵੀ ਸਿੱਖ ਇਤਿਹਾਸ ਨਾਲ ਸੰਬੰਧਿਤ ਆ ਜਿਹੜੇ ਬੁੱਤ ਆ ਉਹ ਲੱਗੇ ਹੋਏ ਆ। ਹੁਣ ਆਪਾਂ ਚੱਲਦੇ ਹਾਂ ਜੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਦੂਸਰੇ ਪਾਸੇ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਇਤਿਹਾਸ ਜਿਹੜਾ ਦੂਸਰੇ ਪਾਸੇ ਸੁਸ਼ੋਭਿਤ ਕੀਤਾ ਗਿਆ। ਆ ਬੇਨਤੀ ਲਿਖੀ ਹੋਈ ਆ ਜੀ, ਪਾਰਕ ਅੰਦਰ ਜਾਣਾ ਤੇ ਫੁੱਲ ਤੋੜਨਾ ਮਨ੍ਹਾ। ਤੇ ਆਹ ਦੇਖੋ ਜੀ, ਦੂਸਰੇ ਪਾਸੇ ਜੇ ਆਪਾਂ ਦੇਖੀਏ ਤਾਂ ਸਾਹਮਣੇ ਮੀਰ ਮੰਨੂ ਦੇ ਜ਼ੁਲਮ ਅਤੇ ਸਿਰ ਕੀ ਸਿੰਘਣੀਆਂ। ਦੇਖੋ ਜੀ, ਇਹ ਮੀਰ ਮੰਨੂ ਨੇ ਜਿਹੜਾ ਜ਼ੁਲਮ ਕੀਤਾ ਸੀਗਾ ਸਿੱਖਾਂ ਤੇ, ਦੇਖੋ ਕਿਵੇਂ ਬੀਬੀਆਂ ਵਿਚਾਰੀਆਂ ਬੈਠੀਆਂ ਨੇ ਤੇ ਉਹਨਾਂ ਦੇ ਬੱਚੇ ਆ ਜਿਹੜੇ ਉਹਨਾਂ ਦੇ ਸਾਹਮਣੇ ਸ਼ਹੀਦ ਕੀਤੇ ਜਾ ਰਹੇ ਆ, ਤੇ ਕਿਸ ਤਰ੍ਹਾਂ ਭਾਲਿਆਂ ਤੇ ਬਰਛਿਆਂ ਤੇ ਜਿਹੜੇ ਆ ਬੱਚਿਆਂ ਨੂੰ ਮਾਰਿਆ ਜਾ ਰਿਹਾ ਉਹਨਾਂ ਦੇ ਸਾਹਮਣੇ ਮੁਗਲਾਂ ਵੱਲੋਂ। ਇਹ ਸਾਰਾ ਕੁਛ ਇੱਥੇ ਦਰਸਾਇਆ ਗਿਆ। ਤੇ ਇੱਧਰ ਦੇਖੋ ਜੀ, ਸ਼ਹੀਦ ਮਤੀ ਦਾਸ ਜੀ, ਉਹਨਾਂ ਦੀ ਕੁਰਬਾਨੀ, ਜਿਨ੍ਹਾਂ ਨੂੰ ਕਿ ਦੋ ਫਾੜ ਕੀਤਾ ਗਿਆ ਸੀਗਾ ਮੁਸਲਮਾਨਾਂ ਵੱਲੋਂ। ਦੇਖ ਸਕਦੇ ਹੋ ਤੁਸੀਂ, ਉਹਨਾਂ ਦਾ ਬੁੱਤ ਆ ਜਿਹੜਾ ਇੱਧਰ ਸਥਾਪਿਤ ਕੀਤਾ ਗਿਆ। ਤੇ ਇੱਧਰਲੇ ਪਾਸੇ ਨੂੰ ਜੇ ਆਪਾਂ ਚੱਲੀਏ ਤਾਂ ਆਹ ਦੇਖੋ ਕਿੱਦਾਂ ਜ਼ਾਲਮ ਰਾਜਾ ਜਿਹੜਾ ਉਹ ਜਿਹੜਾ ਛੋਟੇ ਸਾਹਿਬਜ਼ਾਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਇਹ ਹੁਕਮ ਸੁਣਾ ਰਿਹਾ ਸਜ਼ਾ ਵੀ ਇਹਨਾਂ ਨੂੰ ਇਸ ਤਰ੍ਹਾਂ ਕਰ ਦਿਓ। ਤੇ ਇੱਧਰ ਆ ਠੰਡਾ ਬੁਰਜ ਆ ਜੀ, ਕਚਹਿਰੀ ਵੱਲ ਨੂੰ ਜਾਂਦੇ ਹੋਏ ਸਾਹਿਬਜ਼ਾਦੇ ਤੇ ਮਾਤਾ ਜੀ ਗੁਜਰੀ ਜੀ। ਤੇ ਇੱਧਰ ਛੋਟੇ ਸਾਹਿਬਜ਼ਾਦੇ ਆ ਜੀ, ਜਦੋਂ ਨੀਹਾਂ ਵਿੱਚ ਚਿਣੇ ਗਏ ਆ, ਸਰਹੰਦ ਦਾ ਜਿਹੜਾ ਸੀਗਾ ਆਪਣੇ ਰਾਜਾ ਉਸ ਟਾਈਮ ਦਾ ਮੁਗਲ, ਤੇ ਉਹਦੇ ਵੱਲੋਂ ਦੇਖੋ ਤੁਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਨੀਹਾਂ ਦੇ ਵਿੱਚ ਚਿਣਿਆ ਗਿਆ, ਉਹਦਾ ਸਾਰਾ ਇਤਿਹਾਸ ਇੱਥੇ ਸੁਸ਼ੋਭਿਤ ਕੀਤਾ ਗਿਆ ਵਾ। ਤੇ ਮਾਤਾ ਗੁਜਰੀ ਆ ਜਿਹੜੀ, ਮੋਤੀ ਮਹਿਰੇ ਦਾ ਮਾਤਾ ਨੂੰ ਬੱਚਿਆਂ ਦੀ ਸ਼ਹੀਦੀ ਦਾ ਖਬਰ ਦੇਣਾ। ਦੇਖੋ ਜੀ, ਮੋਤੀ ਮਹਿਰੇ ਨੇ ਜਦੋਂ ਮਾਤਾ ਜੀ ਨੂੰ ਖਬਰ ਦਿੱਤੀ ਵੀ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ। ਤੇ ਸਾਹਮਣੇ ਦੇਖੋ ਜੀ ਖਿਦਰਾਣੇ ਦੀ ਢਾਬ, ਜਿੱਥੇ ਕਿ ਬਹੁਤ ਜ਼ਬਰਦਸਤ ਆ ਜਿਹੜਾ ਜੰਗ ਹੋਇਆ ਸੀਗਾ, ਖਿਦਰਾਣੇ ਦੀ ਢਾਬ ਜਿਹਨੂੰ ਬੋਲਦੇ ਆ, ਤੇ ਉਹਦੇ ਬਾਰੇ ਇੱਥੇ ਲਿਖਿਆ ਹੋਇਆ। ਤੇ ਮਾਤਾ ਭਾਗੋ ਜੀ ਕਿਸ ਤਰ੍ਹਾਂ ਆਹੂ ਲਾਹੁੰਦੀ ਹੋਈ ਮੁਗਲਾਂ ਦੇ, ਉਹ ਸਾਰਾ ਇਹਦੇ ਵਿੱਚ ਦਰਸਾਇਆ ਗਿਆ ਵਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਭਾਈ ਮਹਾ ਸਿੰਘ ਜੀ। ਮਹਾ ਸਿੰਘ ਜੀ ਹੱਥ ਜੋੜ ਕੇ ਅਰਜ਼ ਕਰਦਾ, ਮੇਰਾ ਪ੍ਰੇਮ ਹਜ਼ੂਰ ਅੱਜ ਹਾੜ ਦੋਵੋਂ, ਕੁਝ ਮੰਗਦਾ ਨਹੀਂ ਮੈਂ ਆਪ ਕੋਲੋਂ, ਮੇਰੀ ਭੁੱਲ ਗੁਸਤਾਖੀ ਸਾੜ ਦਿਓ। ਲਿਸਟ ਬਣੂ ਸ਼ਹੀਦਾਂ ਦੀ ਅੱਜ ਜਿਹੜੀ, ਉਸ ਵਿੱਚ ਨਾਉਂ ਦਾਸ ਦਾ ਚਾੜ੍ਹ ਦੇਵੋ। ਜੋਰਾ ਸਿੰਘ ਹੋਰ ਕੁਝ ਨਾ ਕਹੇ ਤੂਫਾਨ ਬੀਲਾ, ਮੇਰਾ ਕਾਗਜ਼ ਬੇਦਾਵੇ ਦਾ ਪਾੜ ਦੇਵੋ। ਮਹਾ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਰਦਾਸ ਕਰਦੇ ਹੋਏ, ਬੇਨਤੀ ਕਰਦੇ ਹੋਏ ਵੀ ਜਿਹੜਾ ਉਹ ਬੇਦਾਵਾ ਅਸੀਂ ਲਿਖ ਕੇ ਦੇ ਕੇ ਆਏ ਸੀ ਤੁਹਾਨੂੰ, ਉਹ ਮਹਾਰਾਜ ਪਾੜ ਦਿਓ, ਜਿਹੜਾ ਕਿ ਮੁਕਤਸਰ ਸਾਹਿਬ ਆਪਾਂ ਜਾਂਦੇ ਆ, ਗੁਰਦੁਆਰਾ ਸਾਹਿਬ ਸਥਾਪਿਤ ਆਪਣਾ ਉੱਥੇ ਬਣਿਆ ਹੋਇਆ ਜੀ, ਜਿੱਥੇ ਕਿ ਬੇਦਾਵਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਹੜਾ ਉਹ ਪਾੜਿਆ ਗਿਆ ਸੀ। ਤੇ ਉੱਥੇ ਮਾਘੀ ਦਾ ਮੇਲਾ ਬਹੁਤ ਮਸ਼ਹੂਰ ਤਰੀਕੇ ਨਾਲ ਲੱਗਦਾ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਪੀਰ ਬੁੱਧੂ ਸ਼ਾਹ ਜੀ। ਆ ਪੀਰ ਬੁੱਧੂ ਸ਼ਾਹ ਜੀ ਆ ਜਿਹੜੇ ਉਹ ਗੁਰੂ ਮਹਾਰਾਜ ਜੀ ਨੂੰ ਅਰਦਾਸ ਬੇਨਤੀ ਕਰਦੇ ਹੋਏ, ਕਿਉਂਕਿ ਗੁਰੂ ਮਹਾਰਾਜ ਦਾ ਬੁੱਤ ਤਾਂ ਬਣ ਨਹੀਂ ਸਕਦਾ, ਪਰ ਉਹਨਾਂ ਸਾਹਮਣੇ ਜਿਹੜਾ ਬੈਠੇ ਦਰਸਾਏ ਗਏ ਆ ਗੁਰੂ ਜੀ। ਭਾਈ ਜੈ ਸਿੰਘ ਜੀ ਖਲਕਟ, ਦੇਖੋ ਜੀ ਉਹਨਾਂ ਨੂੰ ਕਿਸ ਤਰ੍ਹਾਂ ਪੁੱਠੇ ਲਮਕਾਇਆ ਗਿਆ ਸੀ, ਉਹਦੇ ਬਾਰੇ ਇਹ ਜਿਹੜਾ ਬੁੱਤ ਆ ਉਹ ਆਪਾਂ ਨੂੰ ਸਾਰੀ ਜਾਣਕਾਰੀ ਦਿੰਦਾ ਹੋਇਆ। ਤੇ ਇੱਧਰ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ। ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਬਾਰੇ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਉਹਨਾਂ ਨੇ ਕੀ ਕੀ ਕਾਰਨਾਮੇ ਕੀਤੇ ਸੀਗੇ ਮਹਾਨ, ਉਹਦੇ ਬਾਰੇ ਇੱਧਰ ਜਾਣਕਾਰੀ ਦਿੱਤੀ ਗਈ ਹੈ ਜੀ। ਤੇ ਜੇਕਰ ਆਪਾਂ ਇੱਧਰਲੇ ਪਾਸੇ ਨੂੰ ਚੱਲਦੇ ਹਾਂ, ਹੁਣ ਆਪਾਂ ਹੋਰ ਦਿਖਾਉਂਦੇ ਹਾਂ ਤੁਹਾਨੂੰ, ਇੱਧਰ ਵੀ ਹੋਰ ਜਗ੍ਹਾ ਬਣੀ ਹੋਈ ਆ। ਆਹ ਖੂਬਸੂਰਤੀ ਨੂੰ ਹੋਰ ਬਣਾਉਣ ਦੇ ਲਈ ਹਾਥੀ ਦਾ ਬੁੱਤ ਬਣਾਇਆ ਗਿਆ ਸਾਹਮਣੇ। ਲਓ ਜੀ, ਜੇਕਰ ਆਪਾਂ ਇੱਧਰ ਆਈਏ, ਭਾਈ ਦਿਆਲਾ ਸਿੰਘ ਜੀ, ਦੇਖੋ ਜੀ ਭਾਈ ਦਿਆਲਾ ਸਿੰਘ ਜੀ ਨੂੰ ਉਬਲਦੀ ਦੇਗ ਦੇ ਵਿੱਚ ਕਿਸ ਤਰ੍ਹਾਂ ਉਬਾਲਿਆ ਗਿਆ ਸੀ, ਉਹਦੇ ਵਿੱਚ ਸਾਰਾ ਉਹਦੇ ਬਾਰੇ ਜਿਹੜਾ ਇਤਿਹਾਸ ਆ ਇੱਥੇ ਲਿਖਿਆ ਹੋਇਆ ਤੇ ਉਹਨਾਂ ਦੇ ਸ਼ਬਦ ਆ ਜਿਹੜੇ ਉਹ ਵੀ ਲਿਖੇ ਹੋਏ ਆ, ਕਿਸ ਤਰ੍ਹਾਂ ਦੇਖ ਰਹੇ ਆ, ਇਹ ਸਾਰੀ ਸਥਿਤੀ ਆ ਜਿਹੜੀ ਇਹਦੇ ਵਿੱਚ ਦੱਸੀ ਗਈ ਆ। ਸਾਈਂ ਮੀਆਂ ਮੀਰ ਜੀ, ਲਓ ਜੀ, ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਜੀ ਕੋਲੋਂ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ।
ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਪਾਸੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ ਸੀ, ਉਹਦੇ ਬਾਰੇ ਜਿਹੜਾ ਸਾਰੀ ਜਾਣਕਾਰੀ ਹੈ ਜਿਹੜੀ ਇੱਥੇ ਆਪਾਂ ਨੂੰ ਦਿੱਤੀ ਹੋਈ ਆ। ਇਹ ਸਾਰਾ ਕੁਛ ਆ ਜਿਹੜਾ ਜੀ ਤੁਸੀਂ ਇੱਥੇ ਇਤਿਹਾਸ ਆ ਜਿਹੜਾ ਉਹ ਸਥਾਪਿਤ ਕੀਤਾ ਗਿਆ ਵਾ, ਤੇ ਜਿਹੜਾ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਵੀ ਸਿੱਖ ਆ ਉਹਨੂੰ ਦੱਸਣ ਦੇ ਲਈ ਬਹੁਤ ਜ਼ਰੂਰੀ ਆ, ਤੇ ਵਧੀਆ ਤਰੀਕੇ ਨਾਲ ਬਣਾਇਆ ਹੋਇਆ। ਤੇ ਇਹਨੂੰ ਦੇਖ ਕੇ ਜਿਹੜੇ ਬੱਚੇ ਆ, ਜਿਵੇਂ ਬੱਚਿਆਂ ਨੂੰ ਤੁਸੀਂ ਆਪਣੇ ਨਾਲ ਲੈ ਕੇ ਆਓ, ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਸਿੱਖ ਇਤਿਹਾਸ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਤੇ ਸਿੱਖਾਂ ਨੇ ਕਿੱਦਾਂ ਕਿੱਦਾਂ ਦੀਆਂ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ, ਉਹ ਸਾਰਾ ਕੁਛ ਇਹਦੇ ਵਿੱਚ ਦੱਸਿਆ ਹੋਇਆ। ਇੱਕ ਬੁੱਤ ਬਣਾ ਕੇ ਆਪਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਇੱਧਰ ਹੁਣ ਆਪਾਂ ਲੈ ਕੇ ਚੱਲਦੇ ਹਾਂ, ਹੋਰ ਵੀ ਅੱਗੇ ਆ ਜਿਹੜੇ ਉਹ ਸਥਾਪਿਤ ਕੀਤੇ ਗਏ ਆ ਬੁੱਤ, ਤੇ ਉਹਦੇ ਬਾਰੇ ਦੱਸਦੇ ਹਾਂ। ਵੈਸੇ ਤਾਂ ਸਿੱਖ ਇਤਿਹਾਸ ਦੇ ਵਿੱਚ ਜਿਹੜੀ ਬੁੱਤਾਂ ਦੀ ਮਨਾਹੀ ਆ, ਪਰ ਫਿਰ ਵੀ ਇਹ ਜਿਹੜਾ ਸਮਝਾਉਣ ਦਾ ਤਰੀਕਾ ਉਹ ਬਹੁਤ ਵਧੀਆ ਵਾ। ਮਹੰਤ ਕਿਰਪਾਲ ਦਾਸ ਜੰਗ ਵਿੱਚ, ਮਹੰਤ ਕਿਰਪਾਲ ਦਾਸ ਜੀ ਜੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹੇਰਾਂ ਜਿਹੜਾ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੁੰਦੇ ਹੋਏ ਆਏ, ਹੇਰਾਂ ਪਿੰਡ, ਉੱਥੇ ਸਕੂਲ ਵੀ ਬਣਿਆ ਹੋਇਆ, ਉੱਥੇ ਜਗ੍ਹਾ ਵੀ ਬਣੀ ਹੋਈ ਹੈ ਇਹਨਾਂ ਦੀ, ਮਹੰਤ ਕਿਰਪਾਲ ਦਾਸ ਜੀ ਦੀ। ਤੇ ਇਹਦੇ ਬਾਰੇ ਦੱਸਿਆ ਗਿਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਇੱਕ ਹੋਰ ਜਗ੍ਹਾ ਬਣੀ ਹੋਈ ਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ ਵੀ ਕੀ ਕੀ ਲਿਖਿਆ ਹੋਇਆ ਇੱਥੇ। ਲਓ ਜੀ, ਜ਼ਕਰੀਆ ਖਾਨ ਜੀ, ਜ਼ਕਰੀਆ ਖਾਨ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ, ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਬਈ ਇੰਨੇ ਦਾ, ਇੰਨੇ ਦਾ। ਦੇਖੋ ਜੀ, ਇਨਾਮ ਦੱਸਦੇ ਹੋਏ ਕਹਿੰਦੇ, ਮੁਸ਼ਕਲਾਂ ਦੇ ਨਾਲ ਸਿਰ ਵੱਢ ਕੇ ਲਿਆਏ, ਅਸੀਂ ਲੈਣ ਲਈ ਇਨਾਮ ਹਾਂ ਹਜ਼ੂਰ ਕੋਲ ਆਏ। ਬੜੇ ਕਤਲ ਕਰਵਾ ਕੇ ਕਤਲ ਇੱਕ ਸਿੰਘ ਦਾ ਕੀਤਾ, ਸਾਨੂੰ ਮਿਲ ਗਿਆ ਇਨਾਮ, ਇਸ ਲਈ ਹੈ ਕੀਤਾ। ਸਾਨੂੰ ਵੱਢੇ ਹੋਏ ਸਿਰਾਂ ਦਾ ਵੀ ਡਰ ਪਿਆ ਲੱਗੇ, ਦਿਲ ਧੜਕ ਰਿਹਾ ਸਾਡਾ, ਰੰਗ ਹੋਏ ਸਾਡੇ ਬੱਗੇ। ਨਿਰਛਲ ਸੌਖਾ ਨਹੀਂ ਹੁੰਦਾ ਕਰਨਾ ਸ਼ੇਰ ਦਾ ਸ਼ਿਕਾਰ, ਦੁੱਖ ਝੱਲਣੇ ਨੇ ਪੈਂਦੇ, ਬੜੀ ਖਾਣੀ ਪੈਂਦੀ ਆ ਮਾਰ। ਦੇਖੋ ਜੀ, ਇਨਾਮ ਪ੍ਰਾਪਤ ਕਰਦੇ ਹੋਏ ਆ ਵੀ ਅਸੀਂ ਸਿੱਖਾਂ ਦੇ ਸਿਰ ਵੱਢ ਕੇ ਲੈ ਕੇ ਆਏ। ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ ਵੀ ਜਿਹੜਾ ਵੱਢ ਕੇ ਲਿਆਊਗਾ ਉਹਨੂੰ ਇਨਾਮ ਦਿੱਤਾ ਜਾਊਗਾ। ਲਓ ਜੀ, ਇਹ ਸੀਗਾ ਜੀ ਸਾਰਾ ਇਤਿਹਾਸ ਜਿਹੜਾ ਬਾਹਰ ਬੁੱਤਾਂ ਦੇ ਰੂਪ ਦੇ ਵਿੱਚ ਇੱਥੇ ਸਥਾਪਿਤ ਕੀਤਾ ਗਿਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਪੂਰਾ ਜਿਹੜੀ ਜਾਣਕਾਰੀ ਆ, ਕਿੱਦਾਂ ਦਾ ਬਣਿਆ ਹੋਇਆ। ਤੇ ਸਾਹਮਣੇ ਆ ਜਿਹੜੀ ਉਹ ਢਾਬ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਸੀ, ਭਾਈ ਆਪਣੇ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਉਹਨਾਂ ਦੇ ਨਾਲ ਸੀਗੇ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਦੱਸਾਂ। ਲਓ ਜੀ, ਆਹ ਹੈਗਾ ਜੀ ਪਵਿੱਤਰ ਸਥਾਨ ਦਾ ਸੰਖੇਪ ਇਤਿਹਾਸ, ਮਹਿਦਿਆਣਾ ਸਾਹਿਬ ਢਾਬ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਉਣਾ। ਇਹ ਸਾਰਾ ਜਿਹੜਾ ਇਤਿਹਾਸ ਆ ਇੱਥੇ ਲਿਖਿਆ ਹੋਇਆ, ਤੇ ਇਹ ਤੁਸੀਂ ਸਕਰੀਨਸ਼ਾਟ ਲੈ ਕੇ ਸਾਰਾ ਪੜ੍ਹ ਸਕਦੇ ਹੋ। ਤੇ ਇਹ ਹੈਗਾ ਜੀ ਦਰਬਾਰ ਸਾਹਿਬ ਬਣਿਆ ਹੋਇਆ, ਬਹੁਤ ਹੀ ਵਧੀਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਭਾਈ ਦਇਆ ਸਿੰਘ ਜੀ, ਘੋੜੇ ਦੇ ਨਾਲ। ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਭਾਈ ਧਰਮ ਸਿੰਘ ਜੀ। ਲਓ ਜੀ, ਕੁਛ ਜ਼ਰੂਰੀ ਹਦਾਇਤਾਂ ਵੀ ਇੱਥੇ ਲਿਖੀਆਂ ਹੋਈਆਂ। ਸਿਰ ਢੱਕ ਕੇ ਰੱਖਣਾ, ਕੈਪਰੀ ਨਿੱਕਰ ਪਾ ਕੇ ਤੇ ਸਿਰ ਤੇ ਟੋਪੀ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਜਾਣਾ ਸਖਤ ਮਨ੍ਹਾ। ਇਹ ਹੈਗਾ ਜੀ ਧਰਮ ਸਿੰਘ ਤੇ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਾਬਾ ਜਿਹੜੇ ਸੀਗੇ ਉਹ ਸੀਗੇ ਜੀ ਮਾਨ ਸਿੰਘ ਜੀ, ਤੇ ਤਿੰਨ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੀਗੇ। ਇਹ ਸੀਗੀ ਜੀ ਢਾਬ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ ਜਿਹੜੇ ਉਹ ਮਾਣੂਕੇ ਤੋਂ ਹੁੰਦੇ ਹੋਏ ਤੇ ਅੱਗੇ ਲੰਮੇ ਜੱਟਪੁਰੇ ਤੋਂ ਹੁੰਦੇ ਹੋਏ ਇੱਥੇ ਆਏ ਸੀਗੇ ਤੇ ਅੱਗੇ ਚੱਕਰ ਗਏ ਸੀ। ਤੇ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਹੈਗਾ ਜੀ ਦਰਬਾਰ ਸਾਹਿਬ। ਤੇ ਹੁਣ ਆਪਾਂ ਤੁਹਾਨੂੰ ਦਰਬਾਰ ਸਾਹਿਬ ਦਾ ਜਿਹੜਾ ਅੰਦਰੋਂ ਆ ਉਹ ਵੀ ਦਰਸ਼ਨ ਕਰਾਵਾਂਗੇ।
ਤੇ ਮਤ ਪਾਏ ਕਥਨੀ ਕਦੋ ਨ ਆਵੇ ਆਰੇ, ਗੁਰਮਤਿ ਕਿਹਾ ਨਾਹੀ ਦਰ ਹੋਰ ਹੈ। ਦੁਖ ਸੁਖ ਭਾਣੇ ਤਿਸੇ ਰਜਾਏ, ਨਾਨਕ ਨੀਚ ਕਹੇ ਲਿਵ ਲਾਏ। ਗਉੜੀ ਮਹੱਲਾ ਪਹਿਲਾ। ਦੂਜੀ ਮਾਇਆ ਜਗਤ ਇਤਵਾਸੇ, ਕਾਮ ਕ੍ਰੋਧ ਹੰਕਾਰ ਵਿਨਾਸੇ, ਦੂਜਾ ਕੌਣ ਕਹਾ ਨਹੀਂ ਕੋਈ ਲੰਮੇ।
ਚੱਲਦੇ ਹਾਂ ਜੀ ਉਸ ਅਸਥਾਨ ਤੇ ਜਿੱਥੇ ਕਿ ਅੱਜ ਕੱਲ੍ਹ ਸਰੋਵਰ ਬਣ ਚੁੱਕਾ ਤੇ ਜਿਹੜੀ ਕਿ ਪਹਿਲਾਂ ਢਾਬ ਸੀਗੀ, ਹੁਣ ਸਰੋਵਰ ਦੇ ਰੂਪ ਦੇ ਵਿੱਚ ਸਥਾਪਿਤ ਆ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਢਾਬ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਢਾਬ ਵਿੱਚ ਗੁਰੂ ਜੀ ਨੇ ਇਸ਼ਨਾਨ ਕੀਤਾ, ਇਸ ਲਈ ਇਸ ਸਰੋਵਰ ਵਿੱਚ ਤੈਰਨਾ ਕੁੱਦਣਾ ਮਨ੍ਹਾ ਹੈ। ਇਸ ਵਿੱਚ ਇਸ਼ਨਾਨ ਕਰੋ ਜੀ, ਸਿਰ ਢੱਕ ਕੇ ਰੱਖੋ ਜੀ। ਲਓ ਜੀ, ਇਹ ਹੈਗਾ ਜੀ ਸਰੋਵਰ ਬਣਿਆ ਹੋਇਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ ਜਿਹੜੇ ਉਹ ਆਉਂਦੇ ਹੁੰਦੇ ਸੀ ਤੇ ਇੱਥੇ ਜਿਹੜੇ ਉਹਨਾਂ ਨੇ ਇਸ਼ਨਾਨ ਕੀਤਾ ਸੀ ਆ ਕੇ, ਤੇ ਇਸ ਜਗ੍ਹਾ ਤੇ ਉਹ ਰਹੇ ਸੀ। ਤੇ ਇੱਥੇ ਭਾਈ ਦਇਆ ਸਿੰਘ ਜੀ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਮਹਾਰਾਜ, ਜੰਗ ਯੁੱਧ ਬਹੁਤ ਹੋ ਗਏ, ਸ਼ਹੀਦੀਆਂ ਪ੍ਰਾਪਤ ਹੋ ਗਈਆਂ, ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਬਈ ਹੁਣ ਜਿਹੜਾ ਔਰੰਗਜ਼ੇਬ ਨੂੰ ਜਵਾਬ ਦੇਣ ਦਾ ਟਾਈਮ ਆ ਉਹ ਲਿਖਤੀ ਰੂਪ 'ਚ ਆ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਜ਼ਫਰਨਾਮਾ ਜਿਹੜਾ ਉਹ ਔਰੰਗਜ਼ੇਬ ਨੂੰ ਲਿਖਣ ਦਾ ਮਨ ਬਣਾਇਆ ਸੀ। ਇਹ ਉਹੀ ਜਗ੍ਹਾ ਜਿੱਥੇ ਜਿਹੜਾ ਕਿ ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਨੇ ਲਿਖਣ ਦਾ ਮਨ ਬਣਾਇਆ ਸੀ ਔਰੰਗਜ਼ੇਬ ਨੂੰ, ਤੇ ਔਰੰਗਜ਼ੇਬ ਉਹ ਜ਼ਫਰਨਾਮਾ ਪੜ੍ਹ ਕੇ ਤੇ ਉਹਨੂੰ ਫਿਰ ਉਸ ਤੋਂ ਬਾਅਦ ਮੌਤ ਆ ਗਈ ਸੀ, ਤੇ ਉਹਦੇ ਵਿੱਚ ਲਿਖਿਆ ਹੀ ਇਸ ਤਰ੍ਹਾਂ ਸੀ ਸਾਰਾ ਕੁਛ। ਲਓ ਜੀ, ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਤੇ ਦਰਸ਼ਨ ਕਰਾਉਂਦੇ ਹਾਂ ਉਸ ਜਗ੍ਹਾ ਦੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ਼ਨਾਨ ਕਰਦੇ ਸੀ। ਲਓ ਜੀ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਗ੍ਹਾ ਬਣੀ ਹੋਈ ਹੈ ਤੇ ਇੱਥੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਥਾਪਿਤ ਨੇ ਜੀ। ਲਓ, ਕਰੋ ਜੀ ਦਰਸ਼ਨ ਸਿੱਖ ਸੰਗਤ ਸਾਹਿਬ, ਤੇ ਆਪਾਂ ਤੁਹਾਨੂੰ ਸਾਰਾ ਇੱਧਰਲੇ ਪਾਸਿਓਂ ਵੀ ਸਾਰੀ ਚੀਜ਼ ਜਿਹੜੀ ਉਹ ਦਿਖਾਉਂਦੇ ਹਾਂ ਅੱਗੇ ਜਾ ਕੇ।
ਤੇ ਇੱਧਰ ਹੁਣ ਸਰੋਵਰ ਆ ਜਿਹੜਾ ਉਹ ਬਣ ਚੁੱਕਿਆ, ਜਿੱਥੇ ਇਸ਼ਨਾਨ ਆ ਜਿਹੜੀ ਉਹ ਸਿੱਖ ਸੰਗਤ ਸਾਰੀ ਕਰਦੀ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਇੱਥੇ ਲੰਗਰ ਹਾਲ ਬਣਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਸਾਹਮਣੇ ਸਿੱਖ ਅਜਾਇਬ ਘਰ ਬਣੇ ਹੋਏ ਆ ਤੇ ਆਹ ਦੀਵਾਨ ਹਾਲ ਆ ਤੇ ਪਿੱਛੇ ਕਮਰੇ ਆ ਸਿੱਖ ਸੰਗਤਾਂ ਦੇ ਰਹਿਣ ਦੇ ਲਈ, ਜਿਹੜੇ ਸਿੱਖ ਇੱਥੇ ਸੇਵਾ ਕਰਦੇ ਨੇ। ਤੇ ਇੱਧਰ ਆ ਜਿਹੜਾ ਉਹ ਲੰਗਰ ਹਾਲ ਬਣਿਆ ਹੋਇਆ ਜੀ, ਇੱਥੇ ਤੁਸੀਂ ਲੰਗਰ ਆ ਜਿਹੜਾ ਉਹ ਛਕ ਸਕਦੇ ਹੋ। ਤੇ ਬਰਤਨ ਧੋਣ ਲਈ ਆਹ ਜਗ੍ਹਾ ਬਣੀ ਹੋਈ ਹੈ ਇੱਧਰ, ਜਦੋਂ ਵੀ ਗੁਰਦੁਆਰਾ ਸਾਹਿਬ ਤੁਸੀਂ ਆਓ। ਲਓ ਜੀ, ਆਹ ਸਾਹਮਣੇ ਜਿਹੜਾ ਲੰਗਰ ਹਾਲ ਆ ਉਹ ਬਣਿਆ ਹੋਇਆ। ਇੱਧਰ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਸਾਰਾ ਤੇ ਇੱਧਰਲੇ ਪਾਸੇ ਲੰਗਰ ਹਾਲ ਜਿਹੜਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ। ਲਓ, ਇਹ ਹੈਗਾ ਜੀ ਲੰਗਰ ਹਾਲ। ਇੱਥੇ ਤੁਸੀਂ ਆਪਣਾ ਪ੍ਰਸ਼ਾਦਾ ਪਾਣੀ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਛਕ ਸਕਦੇ ਹੋ ਤੇ ਇੱਧਰ ਬਰਤਨ ਆ ਜਿਹੜੇ ਉਹ ਸਾਫ਼ ਕਰ ਸਕਦੇ ਹੋ। ਆਪਣੀ ਸ਼ਰਧਾ ਦੇ ਅਨੁਸਾਰ ਜੇ ਕੋਈ ਦਾਨ ਤੁਸੀਂ ਦੇਣਾ ਤਾਂ ਉਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਬਾਹਰ ਲੈ ਕੇ ਚੱਲਾਂਗੇ ਤੇ ਬਾਹਰੋਂ ਵੀ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਲੱਗਦਾ ਬਾਜ਼ਾਰ। ਲਓ ਜੀ, ਇਹ ਸੀਗੀ ਸਿੱਖ ਸੰਗਤ ਜੀ GurudwaraMehdianaSahib ਦਾ ਪੂਰਾ ਇਤਿਹਾਸ ਤੇ ਸਾਰਾ ਆਪਾਂ ਜਿਹੜਾ ਕਿ ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਦੱਸਿਆ। ਤੇ ਦਰਬਾਰ ਸਾਹਿਬ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਬਣਿਆ ਹੋਇਆ ਇੱਥੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ, ਜਿਹੜਾ ਇੱਥੇ ਬਾਜ਼ਾਰ ਲੱਗਿਆ ਹੋਇਆ ਉਹ ਵੀ ਦਿਖਾਉਂਦੇ ਆ ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਵੀਡੀਓ ਦੀ ਸਮਾਪਤੀ। ਲਓ ਜੀ, ਆਹ ਸਾਹਮਣੇ ਦੇਖ ਸਕਦੇ ਹੋ ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆ ਜਿਹੜਾ ਉਹ ਬਾਜ਼ਾਰ ਲੱਗਿਆ ਹੋਇਆ। ਤੇ ਇੱਥੋਂ ਤੁਸੀਂ ਸ਼ਰਧਾ ਦੇ ਅਨੁਸਾਰ ਜਿਹੜੀ ਵੀ ਚੀਜ਼ ਕੋਈ ਆਪਾਂ ਤੁਹਾਨੂੰ ਲੋੜ ਆ ਉਹ ਤੁਸੀਂ ਲੈ ਸਕਦੇ ਹੋ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਲੱਗਿਆ ਹੋਇਆ ਤੇ ਜੇਕਰ ਆਪਾਂ ਦੂਸਰੇ ਪਾਸੇ ਦੇਖੀਏ ਤਾਂ ਉੱਧਰ ਵੀ ਆ, ਉਹ ਹੁਣ ਇਸ ਵਕਤ ਢੱਕ ਦਿੱਤਾ ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ। ਤੇ ਬਾਕੀ ਆ ਜਿਹੜੀਆਂ ਬਾਹਰ ਆ ਦੁਕਾਨਾਂ ਉਹ ਵੀ ਲੱਗੀਆਂ ਹੋਈਆਂ। ਜੇਕਰ ਤੁਸੀਂ ਕੁਝ ਖਾਣਾ ਪੀਣਾ, ਕੋਈ ਵੀ ਚੀਜ਼ ਲੈਣੀ ਆ, ਪ੍ਰਸ਼ਾਦ ਲੈਣਾ, ਪਕੌੜਿਆਂ ਦਾ ਪ੍ਰਸ਼ਾਦ ਆ, ਖਿਡੌਣਾ ਪ੍ਰਸ਼ਾਦ ਆ ਜਿਹੜਾ ਉਹ ਇੱਥੇ ਤਿਆਰ ਹੁੰਦਾ। ਤੇ ਆਹ ਸਾਹਮਣੇ ਤੁਸੀਂ ਇੱਥੋਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਪੂਰੀ ਤਸਵੀਰ। ਤੇ ਇਹ ਸੀਗਾ ਜੀ GurudwaraMehdianaSahib ਦਾ ਪੂਰਾ ਇਤਿਹਾਸ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ। ਉਮੀਦ ਕਰਦੇ ਹਾਂ ਸਾਡੇ ਵੱਲੋਂ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਆ ਉਹ ਆਪ ਜੀ ਨੂੰ ਪਸੰਦ ਆਈ ਹੋਊ। ਜੇਕਰ ਸਾਡੀ ਵੀਡੀਓ ਆਪ ਜੀ ਨੂੰ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤਾਂ ਜੋ ਜਿਹੜੀਆਂ ਹੋਰ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤਾਂ ਜੋ ਹੋਰ ਸਿੱਖ ਸੰਗਤਾਂ ਜਿਹੜੀਆਂ ਉਹ ਵੀ ਦੇਖ ਸਕਣ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਹੋਰ ਤੁਹਾਨੂੰ ਦੇਖਣ ਨੂੰ ਮਿਲ ਸਕਣ। ਸਤਿ ਸ੍ਰੀ ਅਕਾਲ ਜੀ।